ਮਹਿਲਾ ਨੂੰ WhatsApp app ਤੇ ਕਾਲ ਆਈ ਸੀ। ਠੱਗਾਂ ਨੇ ਖੁਦ ਨੂੰ CBI ਅਧਿਕਾਰੀ ਦੱਸ ਕੇ ਡਰਾਇਆ ਧਮਕਾਇਆ। ਮਹਿਲਾ ਤੇ ਫਰਜ਼ੀ ਮਨੀ ਲਾਂਡਰਿੰਗ ਦਾ ਕੇਸ ਪਾਉਣ ਦੀ ਵੀ ਗੱਲ ਕਹੀ ਗਈ। ਮਹਿਲਾ ਦੇ ਪੰਜ ਵੱਖ-ਵੱਖ ਖਾਤਿਆਂ ਦੇ ਵਿੱਚੋਂ 74,68,000 ਰੁਪਏ ਕਢਾ ਲਏ ਗਏ। ਮਹਿਲਾ ਨੇ Patiala ਸਾਈਬਰ ਸੈੱਲ ਨੂੰ ਸ਼ਿਕਾਇਤ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਕਿ ਕਿਵੇਂ ਡਿਜੀਟਲ ਅਰੈਸਟ ਕਰਕੇ ਲੱਖਾਂ ਕਰੋੜਾਂ ਦੀ ਠੱਗੀ ਲੋਕਾਂ ਤੋਂ ਕੀਤੀ ਜਾ ਚੁੱਕੀ ਹੈ ਅਜਿਹੇ ਠੱਗਾਂ ਦੇ ਵੱਲੋਂ। ਹਾਲਾਂਕਿ ਵਿਭਾਗ ਦੇ ਵੱਲੋਂ, ਸਰਕਾਰ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਹੈ, ਜਾਗਰੂਕ ਵੀ ਕੀਤਾ ਜਾਂਦਾ ਹੈ ਕਿ ਜੇਕਰ ਅਜਿਹੀ ਕੋਈ ਕਾਲ ਆਉਂਦੀ ਹੈ ਤੇ ਘਬਰਾਉਣਾ ਨਹੀਂ, ਸ਼ਿਕਾਇਤ ਦਰਜ ਕਰਵਾਓ, ਅਜਿਹੀਆਂ ਕਾਲਸ ਨੂੰ ਇਗਨੋਰ ਕੀਤਾ ਜਾਵੇ। ਪਰ ਇਸ ਦੇ ਵਿਚਾਲੇ ਲਗਾਤਾਰ ਅਜਿਹੇ ਮਾਮਲੇ ਫਿਰ ਵੀ ਸਾਹਮਣੇ ਆ ਰਹੇ ਨੇ। ਹੁਣ Patiala ਤੋਂ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਰਿਟਾਇਰਡ ਪ੍ਰਿੰਸੀਪਲ ਸਾਈਬਰ ਠੱਗੀ ਦਾ ਸ਼ਿਕਾਰ ਹੋਈ ਹੈ। 65 ਸਾਲਾ ਮਹਿਲਾ ਨੂੰ ਹਾਊਸ ਅਰੈਸਟ ਕਰਕੇ 75 ਲੱਖ ਰੁਪਏ ਦੀ ਠੱਗੀ ਕੀਤੀ ਗਈ। ਮਹਿਲਾ ਨੂੰ WhatsApp app ਤੇ ਫੋਨ ਆਇਆ ਸੀਗਾ। ਠੱਗਾਂ ਨੇ ਖੁਦ ਨੂੰ CBI ਅਧਿਕਾਰੀ ਦੱਸ ਕੇ ਪਹਿਲਾਂ ਡਰਾਇਆ ਧਮਕਾਇਆ। ਮਹਿਲਾ ਤੇ ਫਰਜ਼ੀ ਮਨੀ ਲਾਂਡਰਿੰਗ ਦਾ ਕੇਸ ਪਾਉਣ ਦੀ ਗੱਲ ਕਹੀ ਗਈ ਤੇ ਮਹਿਲਾ ਦੇ ਪੰਜ ਵੱਖ-ਵੱਖ ਖਾਤਿਆਂ ਦੇ ਵਿੱਚੋਂ 74,68,000 ਰੁਪਏ ਠੱਗ ਲਏ ਗਏ।
ਗੁਰਸ਼ਰਨ ਕੌਰ ਨੇ ਜੀ, ਰਾਜਪੁਰੇ ਦੇ ਰਹਿਣ ਵਾਲੇ ਨੇ, ਰਿਟਾਇਰਡ ਟੀਚਰ ਨੇ। ਉਹਨਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਵੀ ਸਾਈਬਰ ਠੱਗਾਂ ਨੇ ਉਹਨਾਂ ਨੂੰ WhatsApp ਤੇ ਕਾਲ ਕਰਕੇ ਉਹਨਾਂ ਨੂੰ ਇਹ ਡਰਾਵਾ ਦਿੱਤਾ ਕਿ ਉਹਨਾਂ ਦੇ ਜਿਹੜੇ ਖਾਤੇ ਆ, ਬੈਂਕ ਖਾਤੇ, ਉਹ ਮਨੀ ਲਾਂਡਰਿੰਗ ਵਾਸਤੇ ਵਰਤੇ ਗਏ ਆ ਤੇ ਇਸ ਕਰਕੇ CBI ਜਾਂ ED ਅਧਿਕਾਰੀ ਬਣ ਕੇ ਉਹਨਾਂ ਨੂੰ ਡਰਾ ਕੇ ਉਹਨਾਂ ਦੇ ਉਹ ਪੈਸੇ ਆਪਦੇ ਖਾਤੇ ਦੇ ਵਿੱਚ ਪਵਾ ਲਏ ਗਏ ਆ ਸਾਈਬਰ ਠੱਗਾਂ ਵੱਲੋਂ। ਤਾਂ ਇਹ ਜਾਣਕਾਰੀ ਮਿਲਣ ਤੇ ਉਹਨਾਂ ਦੇ ਬਿਆਨ ਤੇ FIR number 25 ਥਾਣਾ ਸਾਈਬਰ ਕ੍ਰਾਈਮ ਦੇ ਵਿੱਚ ਦਰਜ ਕੀਤੀ ਗਈ।
ਸਰ, ਮੈਡਮ ਕਰਦੇ ਕੀ ਨੇ ਜੀ? ਉਹ ਉਹਨਾਂ ਦੀ ਏਜ ਵਗੈਰਾ?
ਉਹ ਤਕਰੀਬਨ 65 ਸਾਲ ਉਹਨਾਂ ਦੀ ਉਮਰ ਹੈ ਤੇ ਸਕੂਲ ਦੇ ਵਿੱਚੋਂ ਬਤੌਰ ਟੀਚਰ ਵਜੋਂ ਰਿਟਾਇਰ ਹੋਏ। ਜਦੋਂ ਉਹਨਾਂ ਨੂੰ WhatsApp ਤੇ ਕਾਲ ਕਰਕੇ ਡਰਾਇਆ ਗਿਆ ਕਿ ਉਹਨਾਂ ਦਾ ਜਿਹੜਾ ਨੰਬਰ ਹੈ, ਉਹਨਾਂ ਦੇ ਜਿਹੜੇ ਖਾਤੇ ਆ ਉਹ ਵਰਤੇ ਗਏ ਨੇ ਮਨੀ ਲਾਂਡਰਿੰਗ ਵਾਸਤੇ, ਤਾਂ ਉਹ ਇਸ ਕਰਕੇ ਉਹਨਾਂ ਨੂੰ ਡਿਜੀਟਲ ਅਰੈਸਟ ਕੀਤਾ ਜਾ ਰਿਹਾ। ਤਾਂ ਉਸ ਡਿਜੀਟਲ ਅਰੈਸਟ ਦੀ ਧਮਕੀ ਤੋਂ ਉਹ ਡਰ ਗਏ ਤੇ ਉਸ ਕਰਕੇ ਉਹਨਾਂ ਨੇ ਜਿਹੜੇ ਫਿਰ ਆਪਦੇ ਪੈਸੇ ਆ ਉਹ ਠੱਗਾਂ ਦੇ ਖਾਤੇ ਦੇ ਵਿੱਚ ਪਾ ਦਿੱਤੇ ਤੇ ਇਸ ਤਰੀਕੇ ਨਾਲ ਉਹਨਾਂ ਨੂੰ ਤਕਰੀਬਨ 75 ਲੱਖ ਰੁਪਏ ਦਾ ਨੁਕਸਾਨ। ਇਹਦੇ ਜੀ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਇਹ ਪੈਸਾ ਜਿਹੜਾ ਠੱਗੀ ਦਾ ਪੈਸਾ ਹੁੰਦਾ, ਇਹਨੂੰ ਨਾਲ ਦੀ ਨਾਲ ਅਗਲੇ ਤੋਂ ਅਗਲੇ ਤੋਂ ਅਗਲੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ। ਸੋ ਇਸ ਕਰਕੇ ਉਹ ਸਾਰੇ ਖਾਤਿਆਂ ਦੀ ਜਿਹੜੀ ਘੋਖ ਪੜਤਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਅਸੀਂ 4 ਲੱਖ ਰੁਪਈਆ ਉਹਨਾਂ ਖਾਤਿਆਂ ਦੇ ਵਿੱਚ ਫਰੀਜ਼ ਕਰਨ ਦੇ ਵਿੱਚ ਕਾਮਯਾਬ।
ਤਾਂ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ। ਮਨੋਜ, Patiala ਦੇ ਨਾਲ ਜੁੜੀ ਵੱਡੀ ਖਬਰ ਜਿੱਥੇ ਕਿ ਰਿਟਾਇਰਡ ਪ੍ਰਿੰਸੀਪਲ ਸਾਈਬਰ ਠੱਗੀ ਦਾ ਸ਼ਿਕਾਰ ਹੋਈ ਹੈ। ਹਾਲਾਂਕਿ ਲਗਾਤਾਰ ਅਵੇਅਰ ਵੀ ਲੋਕਾਂ ਨੂੰ ਕੀਤਾ ਜਾਂਦਾ ਹੈ, ਜਾਗਰੂਕ ਕੀਤਾ ਜਾਂਦਾ ਹੈ, ਫਿਰ ਵੀ ਇਸ ਦੇ ਵਿਚਾਲੇ ਇਹ ਮਾਮਲਾ ਸਾਹਮਣੇ ਆਉਣਾ ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ।
ਜੀ ਬਿਲਕੁਲ ਪਰਮਿੰਦਰ, ਲਗਾਤਾਰ ਸਰਕਾਰ ਦੇ ਵੱਲੋਂ, ਪੁਲਿਸ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਕਿ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਫੋਨ ਕਾਲਸ ਆਉਂਦੀਆਂ ਨੇ ਜਾਂ ਕੋਈ ਮੈਸੇਜ ਆਉਂਦਾ ਉਹਦੇ ਉੱਪਰ ਧਿਆਨ ਨਾ ਦਿਓ, ਪਰ ਲੋਕ ਫੇਰ ਨਹੀਂ ਹਟਦੇ। ਖਾਸ ਕਰਕੇ ਪੜ੍ਹੇ ਲਿਖੇ ਲੋਕ ਨੇ ਜਿਹੜੇ, ਉਹ ਵੀ ਜਿਸ ਤਰ੍ਹਾਂ ਹੁਣ ਜੇ ਇਸ ਮਾਮਲੇ ਨੂੰ ਦੇਖੀਏ ਕਿ ਜਿਹੜੇ ਰਿਟਾਇਰਡ ਪ੍ਰਿੰਸੀਪਲ ਨੇ ਗੁਰਸ਼ਰਨ ਕੌਰ ਰਾਜਪੁਰਾ ਦੇ, ਉਹਨਾਂ ਨੂੰ ਫੋਨ ਆਉਂਦਾ ਕਿ ਅਸੀਂ CBI ਤੋਂ ਬੋਲ ਰਹੇ ਹਾਂ, ਤੁਹਾਡਾ ਜਿਹੜਾ ਖਾਤਾ ਉਹ ਮਨੀ ਲਾਂਡਰਿੰਗ ਦੇ ਲਈ ਵਰਤਿਆ ਜਾ ਰਿਹਾ, ਇਸ ਕਰਕੇ ਕਾਰਵਾਈ ਹੋਊਗੀ। ਤੇ ਉਸ ਤੋਂ ਬਾਅਦ ਜਿਹੜੇ ਇਹ ਰਿਟਾਇਰਡ ਪ੍ਰਿੰਸੀਪਲ ਨੇ 74,68,000 ਰੁਪਈਆ ਪੰਜ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰ ਦਿੰਦੇ ਨੇ। ਸੋ ਆਪਾਂ ਕਹਿ ਸਕਦੇ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਜਿਹੜੇ ਸਾਡੇ ਆਮ ਪਿੰਡਾਂ ਦੇ ਲੋਕ ਨੇ ਜਾਂ ਹੋਰ ਕੋਈ ਬੰਦਾ ਕਲਿੱਕ ਕਰਕੇ ਪੈਸੇ ਕਮਾ ਲੈਂਦਾ, ਉੱਥੇ ਨਾਲ ਹੀ ਪੜ੍ਹੇ ਲਿਖੇ ਲੋਕ ਵੀ ਜਾਗਰੂਕ ਨਹੀਂ ਹੋ ਰਹੇ ਸਰਕਾਰ ਦੇ, ਪੁਲਿਸ ਦੇ ਵਾਰ-ਵਾਰ ਧਿਆਨ ਦੇਣ ਤੇ। ਸੋ ਇੱਕ ਵੱਡਾ ਆਪਾਂ ਕਹਿ ਸਕਦੇ ਮਾਮਲਾ ਸਾਹਮਣੇ। ਬੇਸ਼ੱਕ ਜਿਹੜੇ ਆਸਵੰਤ ਸਿੰਘ SP ਨੇ ਸਾਈਬਰ ਸੈੱਲ ਦੇ, ਉਹਨਾਂ ਨੇ ਕਿਹਾ ਕਿ ਅਸੀਂ ਇਸ ਬਾਬਤ ਕਾਰਵਾਈ ਕਰ ਰਹੇ ਹਾਂ, ਕਿਉਂਕਿ ਪਹਿਲਾਂ ਵੀ Patiala ਪੁਲਿਸ ਨੇ ਬਹੁਤ ਰਿਕਵਰੀ ਕੀਤੀ ਹੈ, ਲੋਕ ਵੀ ਫੜੇ ਨੇ। ਤੇ ਹੁਣ ਗੱਲ ਫੇਰ ਉੱਥੇ ਆ ਜਾਂਦੀ ਹੈ ਕਿ ਪੁਲਿਸ ਤਾਂ ਕਾਰਵਾਈ ਕਰੂ, ਪਰ ਅਸੀਂ ਕਦੋਂ ਜਾਗਰੂਕ ਹੋਵਾਂਗੇ? ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਤੇ ਇਸੇ ਵਾਸਤੇ ਜੇ ਜਾਗਰੂਕ ਹੋਣਗੇ ਤਾਂ ਹੀ ਅਸੀਂ ਜਿਹੜੀਆਂ ਠੱਗੀਆਂ ਨੇ ਉਹਨਾਂ ਤੋਂ ਬਚਿਆ ਜਾਊਗਾ। ਪਰਵਿੰਦਰ।
ਹਾਂ ਬਿਲਕੁਲ ਮਨੋਜ, ਕਿਤੇ ਨਾ ਕਿਤੇ ਅਜਿਹੀਆਂ ਜਿਹੜੀਆਂ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਸਾਨੂੰ ਜ਼ਰੂਰ ਸਬਕ ਲੈਣਾ ਚਾਹੀਦਾ, ਇਸ ਤੋਂ ਸਿੱਖਣਾ ਚਾਹੀਦਾ ਹੈ। ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Patiala ਦੇ ਵਿੱਚ ਰਿਟਾਇਰਡ ਪ੍ਰਿੰਸੀਪਲ ਸਾਈਬਰ ਠੱਗੀ ਦਾ ਜੋ ਕਿ ਸ਼ਿਕਾਰ ਹੋਈ ਹੈ, 65 ਸਾਲਾ ਮਹਿਲਾ ਨੂੰ ਹਾਊਸ ਅਰੈਸਟ ਕਰਕੇ 75 ਲੱਖ ਰੁਪਏ ਠੱਗ ਲਏ ਗਏ। ਖਬਰ Patiala ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਰਿਟਾਇਰਡ ਪ੍ਰਿੰਸੀਪਲ ਸਾਈਬਰ ਠੱਗੀ ਦਾ ਸ਼ਿਕਾਰ ਹੋਈ ਹੈ। 65 ਸਾਲਾ ਮਹਿਲਾ ਨੂੰ ਹਾਊਸ ਅਰੈਸਟ ਕਰਕੇ 75 ਲੱਖ ਰੁਪਏ ਠੱਗ ਲਏ ਗਏ। ਮਹਿਲਾ ਨੂੰ WhatsApp app ਤੇ ਕਾਲ ਆਈ ਸੀ, ਠੱਗਾਂ ਨੇ ਖੁਦ ਨੂੰ CBI ਅਧਿਕਾਰੀ ਦੱਸ ਕੇ ਡਰਾਇਆ ਧਮਕਾਇਆ। ਮਹਿਲਾ ਤੇ ਫਰਜ਼ੀ ਮਨੀ ਲਾਂਡਰਿੰਗ ਦਾ ਕੇਸ ਪਾਉਣ ਦੀ ਵੀ ਗੱਲ ਕਹੀ ਗਈ। ਮਹਿਲਾ ਦੇ ਪੰਜ ਵੱਖ-ਵੱਖ ਖਾਤਿਆਂ ਦੇ ਵਿੱਚੋਂ 74,68,000 ਰੁਪਏ ਕਢਾ ਲਏ ਗਏ। ਮਹਿਲਾ ਨੇ Patiala ਸਾਈਬਰ ਸੈੱਲ ਨੂੰ ਸ਼ਿਕਾਇਤ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਕਿ ਕਿਵੇਂ ਡਿਜੀਟਲ ਅਰੈਸਟ ਕਰਕੇ ਲੱਖਾਂ ਕਰੋੜਾਂ ਦੀ ਠੱਗੀ ਲੋਕਾਂ ਤੋਂ ਕੀਤੀ ਜਾ ਚੁੱਕੀ ਹੈ ਅਜਿਹੇ ਠੱਗਾਂ ਦੇ ਵੱਲੋਂ। ਹਾਲਾਂਕਿ ਵਿਭਾਗ ਦੇ ਵੱਲੋਂ, ਸਰਕਾਰ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਹੈ, ਜਾਗਰੂਕ ਵੀ ਕੀਤਾ ਜਾਂਦਾ ਹੈ ਕਿ ਜੇਕਰ ਅਜਿਹੀ ਕੋਈ ਕਾਲ ਆਉਂਦੀ ਹੈ ਤੇ ਘਬਰਾਉਣਾ ਨਹੀਂ, ਸ਼ਿਕਾਇਤ ਦਰਜ ਕਰਵਾਓ, ਅਜਿਹੀਆਂ ਕਾਲਸ ਨੂੰ ਇਗਨੋਰ ਕੀਤਾ ਜਾਵੇ। ਪਰ ਇਸ ਦੇ ਵਿਚਾਲੇ ਲਗਾਤਾਰ ਅਜਿਹੇ ਮਾਮਲੇ ਫਿਰ ਵੀ ਸਾਹਮਣੇ ਆ ਰਹੇ ਨੇ। ਹੁਣ Patiala ਤੋਂ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਰਿਟਾਇਰਡ ਪ੍ਰਿੰਸੀਪਲ ਸਾਈਬਰ ਠੱਗੀ ਦਾ ਸ਼ਿਕਾਰ ਹੋਈ ਹੈ। 65 ਸਾਲਾ ਮਹਿਲਾ ਨੂੰ ਹਾਊਸ ਅਰੈਸਟ ਕਰਕੇ 75 ਲੱਖ ਰੁਪਏ ਦੀ ਠੱਗੀ ਕੀਤੀ ਗਈ। ਮਹਿਲਾ ਨੂੰ WhatsApp app ਤੇ ਫੋਨ ਆਇਆ ਸੀਗਾ, ਠੱਗਾਂ ਨੇ ਖੁਦ ਨੂੰ CBI ਅਧਿਕਾਰੀ ਦੱਸ ਕੇ ਪਹਿਲਾਂ ਡਰਾਇਆ ਧਮਕਾਇਆ। ਮਹਿਲਾ ਤੇ ਫਰਜ਼ੀ ਮਨੀ ਲਾਂਡਰਿੰਗ ਦਾ ਕੇਸ ਪਾਉਣ ਦੀ ਗੱਲ ਕਹੀ ਗਈ ਤੇ ਮਹਿਲਾ ਦੇ ਪੰਜ ਵੱਖ-ਵੱਖ ਖਾਤਿਆਂ ਦੇ ਵਿੱਚੋਂ 74,68,000 ਰੁਪਏ ਠੱਗ ਲਏ ਗਏ।
ਗੁਰਸ਼ਰਨ ਕੌਰ ਨੇ ਜੀ, ਰਾਜਪੁਰੇ ਦੇ ਰਹਿਣ ਵਾਲੇ ਨੇ, ਰਿਟਾਇਰਡ ਟੀਚਰ ਨੇ। ਉਹਨਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਵੀ ਸਾਈਬਰ ਠੱਗਾਂ ਨੇ ਉਹਨਾਂ ਨੂੰ WhatsApp ਤੇ ਕਾਲ ਕਰਕੇ ਉਹਨਾਂ ਨੂੰ ਇਹ ਡਰਾਵਾ ਦਿੱਤਾ ਕਿ ਉਹਨਾਂ ਦੇ ਜਿਹੜੇ ਖਾਤੇ ਆ, ਬੈਂਕ ਖਾਤੇ, ਉਹ ਮਨੀ ਲਾਂਡਰਿੰਗ ਵਾਸਤੇ ਵਰਤੇ ਗਏ ਆ ਤੇ ਇਸ ਕਰਕੇ CBI ਜਾਂ ED ਅਧਿਕਾਰੀ ਬਣ ਕੇ ਉਹਨਾਂ ਨੂੰ ਡਰਾ ਕੇ ਉਹਨਾਂ ਦੇ ਉਹ ਪੈਸੇ ਆਪਦੇ ਖਾਤੇ ਦੇ ਵਿੱਚ ਪਵਾ ਲਏ ਗਏ ਆ ਸਾਈਬਰ ਠੱਗਾਂ ਵੱਲੋਂ। ਤਾਂ ਇਹ ਜਾਣਕਾਰੀ ਮਿਲਣ ਤੇ ਉਹਨਾਂ ਦੇ ਬਿਆਨ ਤੇ FIR number 25 ਥਾਣਾ ਸਾਈਬਰ ਕ੍ਰਾਈਮ ਦੇ ਵਿੱਚ ਦਰਜ ਕੀਤੀ ਗਈ।
ਸਰ, ਮੈਡਮ ਕਰਦੇ ਕੀ ਨੇ ਜੀ ਉਹ, ਉਹਨਾਂ ਦੀ ਏਜ ਵਗੈਰਾ?
ਉਹ ਤਕਰੀਬਨ 65 ਸਾਲ ਉਹਨਾਂ ਦੀ ਉਮਰ ਹੈ ਤੇ ਸਕੂਲ ਦੇ ਵਿੱਚੋਂ ਬਤੌਰ ਟੀਚਰ ਵਜੋਂ ਰਿਟਾਇਰ ਹੋਏ। ਜਦੋਂ ਉਹਨਾਂ ਨੂੰ WhatsApp ਤੇ ਕਾਲ ਕਰਕੇ ਡਰਾਇਆ ਗਿਆ ਕਿ ਉਹਨਾਂ ਦਾ ਜਿਹੜਾ ਨੰਬਰ ਹੈ, ਉਹਨਾਂ ਦੇ ਜਿਹੜੇ ਖਾਤੇ ਆ ਉਹ ਵਰਤੇ ਗਏ ਨੇ ਮਨੀ ਲਾਂਡਰਿੰਗ ਵਾਸਤੇ, ਤਾਂ ਉਹ ਇਸ ਕਰਕੇ ਉਹਨਾਂ ਨੂੰ ਡਿਜੀਟਲ ਅਰੈਸਟ ਕੀਤਾ ਜਾ ਰਿਹਾ। ਤਾਂ ਉਸ ਡਿਜੀਟਲ ਅਰੈਸਟ ਦੀ ਧਮਕੀ ਤੋਂ ਉਹ ਡਰ ਗਏ ਤੇ ਉਸ ਕਰਕੇ ਉਹਨਾਂ ਨੇ ਜਿਹੜੇ ਫਿਰ ਆਪਦੇ ਪੈਸੇ ਆ ਉਹ ਠੱਗਾਂ ਦੇ ਖਾਤੇ ਦੇ ਵਿੱਚ ਪਾ ਦਿੱਤੇ ਤੇ ਇਸ ਤਰੀਕੇ ਨਾਲ ਉਹਨਾਂ ਨੂੰ ਤਕਰੀਬਨ 75 ਲੱਖ ਰੁਪਏ ਦਾ ਨੁਕਸਾਨ। ਇਹਦੇ ਜੀ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਇਹ ਪੈਸਾ ਜਿਹੜਾ ਠੱਗੀ ਦਾ ਪੈਸਾ ਹੁੰਦਾ, ਇਹਨੂੰ ਨਾਲ ਦੀ ਨਾਲ ਅਗਲੇ ਤੋਂ ਅਗਲੇ ਤੋਂ ਅਗਲੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ। ਸੋ ਇਸ ਕਰਕੇ ਉਹ ਸਾਰੇ ਖਾਤਿਆਂ ਦੀ ਜਿਹੜੀ ਘੋਖ ਪੜਤਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਅਸੀਂ 4 ਲੱਖ ਰੁਪਈਆ ਉਹਨਾਂ ਖਾਤਿਆਂ ਦੇ ਵਿੱਚ ਫਰੀਜ਼ ਕਰਨ ਦੇ ਵਿੱਚ ਕਾਮਯਾਬ।
ਤਾਂ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ। ਮਨੋਜ, Patiala ਦੇ ਨਾਲ ਜੁੜੀ ਵੱਡੀ ਖਬਰ, ਜਿੱਥੇ ਕਿ ਰਿਟਾਇਰਡ ਪ੍ਰਿੰਸੀਪਲ ਸਾਈਬਰ ਠੱਗੀ ਦਾ ਸ਼ਿਕਾਰ ਹੋਈ ਹੈ। ਹਾਲਾਂਕਿ ਲਗਾਤਾਰ ਅਵੇਅਰ ਵੀ ਲੋਕਾਂ ਨੂੰ ਕੀਤਾ ਜਾਂਦਾ ਹੈ, ਜਾਗਰੂਕ ਕੀਤਾ ਜਾਂਦਾ ਹੈ, ਫਿਰ ਵੀ ਇਸ ਦੇ ਵਿਚਾਲੇ ਇਹ ਮਾਮਲਾ ਸਾਹਮਣੇ ਆਉਣਾ ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ।
ਜੀ ਬਿਲਕੁਲ ਪਰਮਿੰਦਰ, ਲਗਾਤਾਰ ਸਰਕਾਰ ਦੇ ਵੱਲੋਂ, ਪੁਲਿਸ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਕਿ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਫੋਨ ਕਾਲਸ ਆਉਂਦੀਆਂ ਨੇ ਜਾਂ ਕੋਈ ਮੈਸੇਜ ਆਉਂਦਾ ਉਹਦੇ ਉੱਪਰ ਧਿਆਨ ਨਾ ਦਿਓ, ਪਰ ਲੋਕ ਫੇਰ ਨਹੀਂ ਹਟਦੇ। ਖਾਸ ਕਰਕੇ ਪੜ੍ਹੇ ਲਿਖੇ ਲੋਕ ਨੇ ਜਿਹੜੇ, ਉਹ ਵੀ ਜਿਸ ਤਰ੍ਹਾਂ ਹੁਣ ਜੇ ਇਸ ਮਾਮਲੇ ਨੂੰ ਦੇਖੀਏ ਕਿ ਜਿਹੜੇ ਰਿਟਾਇਰਡ ਪ੍ਰਿੰਸੀਪਲ ਨੇ ਗੁਰਸ਼ਰਨ ਕੌਰ ਰਾਜਪੁਰਾ ਦੇ, ਉਹਨਾਂ ਨੂੰ ਫੋਨ ਆਉਂਦਾ ਕਿ ਅਸੀਂ CBI ਤੋਂ ਬੋਲ ਰਹੇ ਹਾਂ, ਤੁਹਾਡਾ ਜਿਹੜਾ ਖਾਤਾ ਉਹ ਮਨੀ ਲਾਂਡਰਿੰਗ ਦੇ ਲਈ ਵਰਤਿਆ ਜਾ ਰਿਹਾ, ਇਸ ਕਰਕੇ ਕਾਰਵਾਈ ਹੋਊਗੀ। ਤੇ ਉਸ ਤੋਂ ਬਾਅਦ ਜਿਹੜੇ ਇਹ ਰਿਟਾਇਰਡ ਪ੍ਰਿੰਸੀਪਲ ਨੇ 74,68,000 ਰੁਪਈਆ ਪੰਜ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰ ਦਿੰਦੇ ਨੇ। ਸੋ ਆਪਾਂ ਕਹਿ ਸਕਦੇ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਜਿਹੜੇ ਸਾਡੇ ਆਮ ਪਿੰਡਾਂ ਦੇ ਲੋਕ ਨੇ ਜਾਂ ਹੋਰ ਕੋਈ ਬੰਦਾ ਕਲਿੱਕ ਕਰਕੇ ਪੈਸੇ ਕਮਾ ਲੈਂਦਾ, ਉੱਥੇ ਨਾਲ ਹੀ ਪੜ੍ਹੇ ਲਿਖੇ ਲੋਕ ਵੀ ਜਾਗਰੂਕ ਨਹੀਂ ਹੋ ਰਹੇ ਸਰਕਾਰ ਦੇ, ਪੁਲਿਸ ਦੇ ਵਾਰ-ਵਾਰ ਧਿਆਨ ਦੇਣ ਤੇ। ਸੋ ਇੱਕ ਵੱਡਾ ਆਪਾਂ ਕਹਿ ਸਕਦੇ ਮਾਮਲਾ ਸਾਹਮਣੇ। ਬੇਸ਼ੱਕ ਜਿਹੜੇ ਆਸਵੰਤ ਸਿੰਘ SP ਨੇ ਸਾਈਬਰ ਸੈੱਲ ਦੇ, ਉਹਨਾਂ ਨੇ ਕਿਹਾ ਕਿ ਅਸੀਂ ਇਸ ਬਾਬਤ ਕਾਰਵਾਈ ਕਰ ਰਹੇ ਹਾਂ, ਕਿਉਂਕਿ ਪਹਿਲਾਂ ਵੀ Patiala ਪੁਲਿਸ ਨੇ ਬਹੁਤ ਰਿਕਵਰੀ ਕੀਤੀ ਹੈ, ਲੋਕ ਵੀ ਫੜੇ ਨੇ। ਤੇ ਹੁਣ ਗੱਲ ਫੇਰ ਉੱਥੇ ਆ ਜਾਂਦੀ ਹੈ ਕਿ ਪੁਲਿਸ ਤਾਂ ਕਾਰਵਾਈ ਕਰੂ, ਪਰ ਅਸੀਂ ਕਦੋਂ ਜਾਗਰੂਕ ਹੋਵਾਂਗੇ? ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਤੇ ਇਸੇ ਵਾਸਤੇ ਜੇ ਜਾਗਰੂਕ ਹੋਣਗੇ ਤਾਂ ਹੀ ਅਸੀਂ ਜਿਹੜੀਆਂ ਠੱਗੀਆਂ ਨੇ ਉਹਨਾਂ ਤੋਂ ਬਚਿਆ ਜਾਊਗਾ। ਪਰਮਿੰਦਰ।
ਹਾਂ ਬਿਲਕੁਲ ਮਨੋਜ, ਕਿਤੇ ਨਾ ਕਿਤੇ ਅਜਿਹੀਆਂ ਜਿਹੜੀਆਂ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਸਾਨੂੰ ਜ਼ਰੂਰ ਸਬਕ ਲੈਣਾ ਚਾਹੀਦਾ, ਇਸ ਤੋਂ ਸਿੱਖਣਾ ਚਾਹੀਦਾ ਹੈ। ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Patiala ਦੇ ਵਿੱਚ ਰਿਟਾਇਰਡ ਪ੍ਰਿੰਸੀਪਲ ਸਾਈਬਰ ਠੱਗੀ ਦਾ ਜੋ ਕਿ ਸ਼ਿਕਾਰ ਹੋਈ ਹੈ, 65 ਸਾਲਾ ਮਹਿਲਾ ਨੂੰ ਹਾਊਸ ਅਰੈਸਟ ਕਰਕੇ 75 ਲੱਖ ਰੁਪਏ ਠੱਗ ਲਏ ਗਏ।
ਖਬਰ Patiala ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਰਿਟਾਇਰਡ ਪ੍ਰਿੰਸੀਪਲ ਸਾਈਬਰ ਠੱਗੀ ਦਾ ਸ਼ਿਕਾਰ ਹੋਈ ਹੈ। 65 ਸਾਲਾ ਮਹਿਲਾ ਨੂੰ ਹਾਊਸ ਅਰੈਸਟ ਕਰਕੇ 75 ਲੱਖ ਰੁਪਏ ਠੱਗ ਲਏ ਗਏ। ਮਹਿਲਾ ਨੂੰ WhatsApp app ਤੇ ਕਾਲ ਆਈ ਸੀ। ਠੱਗਾਂ ਨੇ ਖੁਦ ਨੂੰ CBI ਅਧਿਕਾਰੀ ਦੱਸ ਕੇ ਡਰਾਇਆ ਧਮਕਾਇਆ। ਮਹਿਲਾ ਤੇ ਫਰਜ਼ੀ ਮਨੀ ਲਾਂਡਰਿੰਗ ਦਾ ਕੇਸ ਪਾਉਣ ਦੀ ਵੀ ਗੱਲ ਕਹੀ ਗਈ। ਮਹਿਲਾ ਦੇ ਪੰਜ ਵੱਖ-ਵੱਖ ਖਾਤਿਆਂ ਦੇ ਵਿੱਚੋਂ 74,68,000 ਰੁਪਏ ਕਢਾ ਲਏ ਗਏ। ਮਹਿਲਾ ਨੇ Patiala ਸਾਈਬਰ ਸੈੱਲ ਨੂੰ ਸ਼ਿਕਾਇਤ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਕਿ ਕਿਵੇਂ ਡਿਜੀਟਲ ਅਰੈਸਟ ਕਰਕੇ ਲੱਖਾਂ ਕਰੋੜਾਂ ਦੀ ਠੱਗੀ ਲੋਕਾਂ ਤੋਂ ਕੀਤੀ ਜਾ ਚੁੱਕੀ ਹੈ ਅਜਿਹੇ ਠੱਗਾਂ ਦੇ ਵੱਲੋਂ। ਹਾਲਾਂਕਿ ਵਿਭਾਗ ਦੇ ਵੱਲੋਂ, ਸਰਕਾਰ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਹੈ, ਜਾਗਰੂਕ ਵੀ ਕੀਤਾ ਜਾਂਦਾ ਹੈ ਕਿ ਜੇਕਰ ਅਜਿਹੀ ਕੋਈ ਕਾਲ ਆਉਂਦੀ ਹੈ ਤੇ ਘਬਰਾਉਣਾ।